ਹੂੰ
ਜਿਹਦੇ ਏਰੀਏ 'ਚ ਬੁੱਢਾ ਨਾਲਾ ਆਉਂਦਾ ਹੈ, ਸ਼ਾਇਦ ਗੋਗੀ ਕਰਕੇ ਉਹ ਕੱਲ ਆਪਣੀ ਸਿੱਲ ਤੋੜ ਰਿਹਾ, ਉਹ ਨੀਂਹ ਪੱਥਰ ਤੋੜ ਰਿਹਾ।
ਹਾਂ, ਉਹ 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 ਨਾ ਉਹ ਨਾ ਬਾਈ ਮੋਹਰ ਲਾ ਰਿਹਾ ਵੀ ਜਿਹੜੇ ਕੱਲ ਨੂੰ ਲੋਕ ਆਉਣਗੇ ਉਹ ਸੱਚੇ ਐ।
ਹਾਂ
ਉਹ ਮੋਹਰ ਲਾ ਰਿਹਾ ਵੀ ਸਾਥੋਂ ਸੱਚੀਓ ਕੁਝ ਨਹੀਂ ਹੋਇਆ। ਜਿਵੇਂ ਭਗਵੰਤ ਪਹਿਲਾਂ ਕਹਿੰਦਾ ਹੁੰਦਾ ਸੀ ਨਾ, ਨੀਂਹ ਪੱਥਰ ਰੱਖਦੇ ਸਰਕਾਰ ਨੇ, ਇਹ ਡੰਗਰਾਂ ਦੇ ਖਹਿਣ ਨੂੰ ਕੰਮ ਆਉਂਦੇ ਆ। ਮੈਂ ਕਹਿਣਾ ਵੀ ਅੱਜ ਜਿਹੜੇ ਤੇਰੇ ਐਮ ਐਲ ਏ ਨੇ ਨੀਂਹ ਪੱਥਰ ਉਹ ਤੋੜਨ ਦੇ ਕੰਮ ਆ ਰਹੇ ਨੇ। ਤੁਹਾਡੇ ਐਮ ਐਲ ਏ ਆਪਦੇ ਨੀਂਹ ਪੱਥਰ ਕੇ ਆਪ ਹੀ ਤੋੜ ਰਹੇ ਨੇ ਯਾਰ। ਉਹਨਾਂ ਨਾਲ ਡੰਗਰ ਦਾ ਖਹਿੰਦੇ ਸੀ, ਤੇਰੇ ਵਾਲੇ ਆਪ ਹੀ ਤੋੜਨ ਲੱਗੇ। ਜਿਹੜੀਆਂ ਗੱਲਾਂ ਕੀਤੀਆਂ ਸੀ, ਮੈਂ ਕਹਿਣਾ ਬਾਈ ਦੇਣੀਆਂ ਆ ਰਹੀਆਂ ਨੇ। ਇਹੀ ਭਗਵੰਤ ਮਾਨ ਕਹਿੰਦਾ ਸੀ ਮੈਂ ਸਿਕਿਉਰਿਟੀ ਤੋਂ ਬਿਨਾਂ ਆਇਆ ਕਰੂੰਗਾ। ਜੇ ਇਹਨਾਂ ਨੂੰ ਡਰ ਲੱਗਦਾ ਮੁਰਗੀ ਖਾਨਾ ਖੋਲ੍ਹ ਲੈਣਾ। ਆਜ਼ਾਦੀ ਦਿਵਸ ਤੇ ਬਾਈ ਮੈਂ ਕਹਿਣਾ ਵੀ ਬੁਲਟ ਪ੍ਰੂਫ ਸ਼ੀਸ਼ਿਆਂ ਦੇ ਵਿੱਚ ਆਉਣਾ ਪੈ ਗਿਆ ਯਾਰ, ਇੰਨਾ ਕਾਹਦਾ ਡਰ ਹੈ? ਫਿਰ ਭਗਵੰਤ ਸਿੰਘ ਤੂੰ ਵੀ ਆ ਜਾ, ਸਤੌਜ ਕੋਲੇ ਤੈਨੂੰ ਦੇ ਦਾਣੇ ਆ ਜ਼ਮੀਨ, ਖੋਲ੍ਹ ਲੈ ਮੁਰਗੀ ਖਾਨਾ, ਸਾਡੀ ਜ਼ਮੀਨ ਹੋਊਗੀ, ਮੁਰਗੀ ਖਾਨਾ ਤੂੰ ਖੋਲ੍ਹ ਲੈ। ਮੇਥੋਂ ਸਤੌਜ ਬਾਈ ਅੱਠ ਕਿਲੋਮੀਟਰ ਦੀ ਦੂਰੀ ਤੇ ਹੈ।
ਜੀ।
ਬੜਾ ਚਾਅ ਸੀ ਵੀ ਯਾਰ ਭਗਵੰਤ ਮਾਨ ਨੂੰ ਬਣਾਵਾਂਗੇ ਉਹ ਬਾਈ, ਵੀ ਪੰਜਾਬ ਬਚ ਰਹੂਗਾ, ਪਾਣੀ ਬਚ ਰਹਿਣਗੇ, ਜਵਾਨੀ ਬਾਹਰੋਂ ਮੁੜ ਆਊਗੀ, ਹਨਾ। ਪਰ ਯਾਰ ਮੈਂ ਕਹਣਾ ਵੀ ਇੰਨਾ ਤੇ ਨਕਲੀ ਤੇ ਇੰਨਾ ਨਖਿੱਧ ਬੰਦਾ ਇਹ, ਇਹਦੇ ਵਰਗਾ ਮੈਂ ਮੁੱਖ ਮੰਤਰੀ ਗੱਪੀ ਕਦੇ ਦੇਖਿਆ ਹੀ ਨਹੀਂ। ਇਹਨੇ ਸੁਖਬੀਰ ਬਾਦਲ ਦੀਆਂ ਵੀ ਹੱਦਾਂ ਟੱਪਦੀਆਂ।
ਪਰ ਸੰਤ ਸੀਚੇਵਾਲ ਸਾਹਿਬ ਉਹ ਵੀ ਵਾਤਾਵਰਨ ਪ੍ਰੇਮੀ ਨੇ, ਕਾਲੀ ਵੇਈ ਨੂੰ ਇਹਨਾਂ ਸਾਫ਼ ਕਰਾਇਆ। ਇੱਥੇ ਉਦੋਂ ਆ ਕੇ ਉਹਨਾਂ ਨੇ ਵੀ ਕਿਹਾ ਸੀ ਵੀ ਬੁੱਢੇ ਨਾਲੇ ਨੂੰ ਸਾਫ਼ ਕਰਾਵਾਂਗਾ, ਔਰ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਸੀਚੇਵਾਲ ਸਾਹਿਬ ਤੁਸੀਂ ਫਾਈਲ ਲੈ ਕੇ ਆਉਣੀ ਹੈ, ਮੈਂ ਅੱਖਾਂ ਮੀਟ ਕੇ ਹਰੇ ਪੈਨ ਸਾਈਨ ਕਰ ਦਾਂਗਾ। ਕੀ ਸੀਚੇਵਾਲ ਸਾਹਿਬ ਅੱਜ ਇੱਥੇ ਕਿਉਂ ਨਹੀਂ ਆਏ?
ਇਹ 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 ਪਤਾ ਨਹੀਂ ਕੁਰਸੀ ਕਹੀ ਜੀ ਹੈ ਬਾਈ, ਚੰਬਕ ਵਾਂਗੂ ਚਿੰਬੜ ਜਾਂਦੀ ਹੈ। ਜਦੋਂ ਤਾਂ ਵਿਰੋਧੀ ਧਿਰ 'ਚ ਹੁੰਦੇ ਆ ਉਹ ਤਾਂ ਪੰਜਾਬ ਇਹਨਾਂ ਨੂੰ ਲੱਗਦਾ ਵੀ ਯਾਰ ਜਮੀ ਮਾਰਿਆ ਗਿਆ, ਪਿੱਟਿਆ ਗਿਆ, ਬਚਾਉਣਾ। ਜਦੋਂ ਕੁਰਸੀ ਤੇ ਬਹਿ ਜਾਂਦੇ ਆ ਫਿਰ ਕਹਿੰਦੇ ਇਹ ਠੀਕ ਹੈ। ਇਹੀ ਸੀਚੇਵਾਲ ਕਦੇ ਵਾਤਾਵਰਨ ਪ੍ਰੇਮੀ ਬਣਦਾ ਸੀ, ਕਦੇ ਪਾਣੀਆਂ ਦੀ ਗੱਲ ਕਰਦਾ ਸੀ, ਅੱਜ ਕਿੱਧਰ ਗਿਆ? ਅੱਜ ਉਹ ਗੱਲਾਂ, ਅੱਜ ਵਾਤਾਵਰਨ, ਅੱਜ ਉਹੀ ਬੁੱਢਾ ਨਾਲਾ ਹੈ, ਉਹੀ ਗੰਦਲੇ ਪਾਣੀ ਨੇ, ਉਹੀ ਵਾਤਾਵਰਨ ਖਰਾਬ ਹੈ, ਉਹੀ ਕੈਂਸਰ ਹੈ, ਉਹੀ ਕਾਲੇ ਪੀਲੀਏ ਨੇ। ਪਰ ਅੱਜ ਕੁਰਸੀ ਬਦਲ ਗਈ ਹੈ, ਅੱਜ ਸਰਕਾਰ ਨਾਲ ਰਲ ਕੇ ਬਹਿ ਗਿਆ, ਸਰਕਾਰ ਦੀ ਕੁੱਛੜ 'ਚ ਬਹਿ ਗਿਆ ਜਾ ਕੇ। ਹੁਣ ਇਹਦਾ ਮਤਲਬ ਸੀਚੇਵਾਲ ਸਾਹਿਬ ਇਹ ਸਮਝੀਏ ਕਿ ਰਾਜ ਸਭਾ ਦੇ ਮੈਂਬਰ ਬਣ ਗਏ ਹੋ, ਬਸ ਕੁਰਸੀ ਤੱਕ ਸੀਮਿਤ ਸੀ, ਵਾਤਾਵਰਨ ਨਾਲ ਕੋਈ ਮੋਹ ਪਿਆਰ ਨਹੀਂ, ਕੱਲੀ ਕੁਰਸੀ ਨਾਲ ਹੀ ਪਿਆਰ ਸੀ। ਕੁਰਸੀ ਅਗਲਿਆਂ ਨੇ ਦੇਤੀ ਤੇ ਚੁੱਪ ਕਰਾ ਲਿਆ। ਫਿਰ ਤਾਂ ਇਹ ਗੱਲ ਹੈ ਬਾਈ, ਹੋਰ ਤਾਂ ਕੋਈ ਗੱਲ ਨਹੀਂ।
ਇਹਦਾ ਹੱਲ ਕੋਈ ਨਿਕਲੂਗਾ? ਚਾਲੀ ਸਾਲ ਹੋ ਗਏ ਸਰਕਾਰਾਂ ਬਦਲਦੀਆਂ ਰਹੀਆਂ, ਬੁੱਢਾ ਨਾਲਾ ਉਵੇਂ ਦਰਿਆ ਨੂੰ ਅਜੇ ਵੀ ਗੰਧਲਾ ਕਰ ਰਿਹਾ। ਉਹ ਹੱਲ ਹੱਲ ਵਾਲੇ ਪਾਸੇ ਆਪਾਂ ਚੱਲੀਏ।
ਹੂੰ ਹੱਲ ਬਾਈ ਹੁਣ ਕੱਢਾਂਗੇ, ਹੁਣ ਤਾਂ ਤਲੀ ਤੇ ਧਰ ਕੇ ਚੱਲ ਪਿਆਂਗੇ। ਇੱਥੇ ਧਰ ਲਈ ਜਾਨ, ਆਰ ਪਾਰ ਦੀ ਲੜਾਈ ਹੈ। ਪੰਦਰਾਂ ਤਰੀਕ ਨੂੰ ਬੰਨ ਮਾਰਾਂਗੇ ਜਾਂ ਫਿਰ ਸਰਕਾਰ ਨਹੀਂ ਜਾਂ ਅਸੀਂ ਨਹੀਂ।
ਅੱਛਾ,
ਹਾਂ, ਪੰਦਰਾਂ ਤਰੀਕ ਨੂੰ ਜੇਸੀਬੀਆਂ, ਪੰਦਰਾਂ ਤਰੀਕ ਨੂੰ ਟਰੈਕਟਰ ਟਰਾਲੀਆਂ ਲੈ ਕੇ ਇੱਥੇ ਪਹੁੰਚ ਜਾਣਾ, ਜਿੱਧਰ ਮਰਜ਼ੀ ਜਾਵੇ ਬਾਈ, ਸਾਨੂੰ ਇਹਦਾ ਲੈਣਾ ਦੇਣਾ ਨਹੀਂ।
ਇਹ ਪਾਣੀ ਫਿਰ ਕਿੱਧਰ ਜਾਊਗਾ? ਅੱਛਾ,
ਇਹ ਸਰਕਾਰ ਦੇਖੇ, ਸਰਕਾਰ ਮੈਂ ਕਹਣਾ ਮੁੱਖ ਮੰਤਰੀ ਅੰਨਾ ਹੋ ਗਿਆ। ਆ ਇੰਨੇ ਲੋਕ ਆਏ ਆ ਬਾਈ, ਅੱਜ ਕਿੱਡਾ ਵੱਡਾ ਇਕੱਠ ਹੈ। ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਇੱਕ ਵੀ ਬਿਆਨ ਤੱਕ ਨਹੀਂ ਆਇਆ ਹੋਵੇ ਯਾਰ, ਬਲਕਿ ਉਹੀ ਮੁੱਖ ਮੰਤਰੀ ਸਾਡੇ ਨਾਲ ਪਹਿਲਾਂ ਇੱਥੇ ਨਾਲੇ ਤੇ ਆਉਂਦਾ ਰਿਹਾ।
ਮੁੱਖ ਮੰਤਰੀ ਬਣਨ ਤੋਂ ਪਹਿਲਾਂ। ਮੈਂ ਕਹਿਣਾ ਵੀ ਅੱਜ ਤੂੰ ਕੁਰਸੀ ਤੇ ਬੈਠਾ ਭਗਵੰਤ ਸਿੰਘ, ਅੱਖਾਂ ਖੋਲ ਯਾਰ, ਜਾਗ, ਬਚਾ ਲੈ ਪੰਜਾਬ। ਹੱਸਣ ਖੇਡਣ ਦੀਆਂ ਗੱਲਾਂ ਹੋਰ ਨੇ, ਸਿਆਸੀ ਵਿਅੰਗਬਾਜ਼ੀਆਂ ਕੁਝ ਹੋਰ ਨੇ। ਮੈਂ ਤੈਨੂੰ ਸੱਚੀਓ ਭਾਵੁਕ ਹੋ ਕੇ ਕਹਿਣਾ ਚਾਹਣਾ ਯਾਰ, ਸੱਚੀਓ ਕਿ ਯਾਰ ਲੋਕਾਂ ਦੇ ਜਵਾਕਾਂ ਨੂੰ ਬਾਈ ਅਪਾਹਜ ਨਾ ਬਣਾ ਯਾਰ। ਲੋਕਾਂ ਦੇ ਮਾਂ ਪਿਓਾਂ ਨੂੰ ਆ ਪਾਣੀ ਪੀ ਪੀ ਕੈਂਸਰ ਹੋ ਰਿਹਾ ਯਾਰ, ਮਾਂ ਪਿਓਾਂ ਤੋਂ ਬੱਚਿਆਂ ਨੂੰ ਦੂਰ ਨਾ ਕਰ ਯਾਰ, ਨਾ ਕਰ ਭਰਾਵਾ।
ਇੱਕ ਨਵਾਂ ਕਾਨੂੰਨ ਆ ਗਿਆ। ਅੱਗੇ ਹੁੰਦਾ ਹੈ ਕੋਈ ਫੈਕਟਰੀ ਲਾਉਣੀ ਹੁੰਦੀ ਏ, ਚਾਰ ਪੰਜ ਪੰਚਾਇਤਾਂ ਦੇ ਮਤੇ ਪਾਏ ਜਾਂਦੇ ਸੀ।
ਹੂੰ
ਹੁਣ ਕਹਿੰਦੇ ਵੀ ਮਤੇ ਮੁਤੇ ਦੀ ਲੋੜ ਨਹੀਂ, ਕਿ ਲੋਕਾਂ ਦੀ ਕੋਈ ਸਲਾਹ ਮਸ਼ਵਰੇ ਦੀ ਲੋੜ ਨਹੀਂ। ਹੁਣ ਫੈਕਟਰੀਆਂ ਧੜਾ ਧੜ ਲੱਗ ਰਹੀਆਂ, ਤੁਸੀਂ ਦੇਖਿਆ
ਹੁਣ ਤਾਂ ਹੁਣ ਤਾਂ ਬਾਈ ਸਰਕਾਰਾਂ ਨੂੰ ਚੜਾਵਾ ਚੜਾਓ।
ਐਥਨੋਲ ਦੀਆਂ ਫੈਕਟਰੀਆਂ ਲੱਗ ਰਹੀਆਂ।
ਹਾਂ, ਸਰਕਾਰਾਂ ਨੂੰ ਚੜਾਵਾ ਚੜਾਓ, ਜਿਹੜਾ ਮੌਜੂਦਾ ਐਮ ਐਲ ਏ ਹੈ ਉਹਨੂੰ ਚੜਾਵਾ ਚੜਾਓ। ਕਿਹੜੀਆਂ ਪੰਚਾਇਤਾਂ, ਕਿਹੜੇ ਕਾਨੂੰਨ, ਕਿਹੜੇ ਰੂਲ, ਬਸ ਸਭ ਖਤਮ ਨੇ, ਕੱਲਾ ਪੈਸਾ ਚੱਲਦਾ, ਜਿੱਥੇ ਮਰਜ਼ੀ ਫੈਕਟਰੀ ਲਾ ਲੈ।
ਹੂੰ
ਮੈਂ ਕਹਿਣਾ ਇਹਨਾਂ ਦਾ ਜੇ ਬੱਸ ਚੱਲਿਆ ਰੋਡ ਤੇ ਕਿਉਂ ਨਾ ਲਿਆ ਕੇ ਫੈਕਟਰੀ ਲਾ ਲੈਣ, ਜੇ ਚੜਾਵਾ ਚੜਾ ਦੇ ਕੋਈ।
ਹੂੰ।